ਮੈਂ ਸਾਊਥ ਅਫਰੀਕਾ ਗਿਆ ਸੀਗਾ ਜੀ ਅਤੇ ਬਾਡੀ ਬਿਲਡਿੰਗ 'ਚ ਮੇਰਾ ਗੋਲਡ ਮੈਡਲ ਆਇਆ ਸਾਊਥ ਅਫਰੀਕਾ 'ਚ ਜੋਹਾਨਸਬਰਗ 'ਚ, ਸਤਾਰਾਂ, ਅਠਾਰਾਂ, ਉੱਨੀ ਮਈ ਨੂੰ ਹੋਇਆ ਸੀਗਾ।
ਮੇਰੇ ਲਈ ਬਹੁਤ ਜ਼ਿਆਦਾ ਇਹ ਮਾਣ ਵਾਲੀ ਗੱਲ ਹੈ ਕਿ ਮੇਰਾ ਜਿਹੜਾ ਬੇਟਾ ਹੈ, ਇਹ ਗੋਲਡ ਮੈਡਲ ਲੈ ਕੇ ਆਇਆ ਪੂਰੇ ਇੰਡੀਆ ਵਾਸਤੇ, ਨਾ ਕਿ ਪੰਜਾਬ, ਪੂਰੇ ਇੰਡੀਆ ਵਾਸਤੇ ਗੋਲਡ ਮੈਡਲ ਲੈ ਕੇ ਆਇਆ ਬੇਟਾ ਮੇਰਾ।
ਉੱਥੇ ਸਾਰੇ ਪੂਰੇ ਵਰਲਡ 'ਚੋਂ ਆਏ ਸੀਗੇ ਪਲੇਅਰ ਅਤੇ ਮੈਂ ਪੰਜਾਬ 'ਚੋਂ ਇਕੱਲਾ ਸੀ, ਇੰਡੀਆ 'ਚੋਂ ਇਕੱਲਾ ਸੀਗਾ ਮੈਂ। ਇਹ ਮੇਰਾ ਗੋਲਡ ਮੈਡਲ ਆਇਆ।
ਦੇਖੋ, ਸਰਕਾਰ ਨੇ ਤਾਂ ਕੋਈ ਨਾ ਮੈਨੂੰ ਕੋਈ ਦਿੱਤਾ ਸੀਗਾ ਤੇ ਨਾ ਮੈਂ ਆਪਣੇ ਬੇਟੇ ਨੂੰ ਆਪ ਭੇਜਿਆ ਆਪਣੀ ਦਮ ਤੇ, ਠੀਕ ਹੈ, ਔਰ ਅੱਗੇ ਵੀ ਹੀ ਮੈਂ ਹੀ ਭੇਜੂੰਗਾ ਬੇਟੇ ਨੂੰ, ਸਾਨੂੰ ਕਿਸੇ ਦੇ ਕੋਈ ਆਸ ਨਹੀਂ।
ਮੈਂ ਸਾਊਥ ਅਫਰੀਕਾ ਗਿਆ ਸੀਗਾ ਜੀ ਅਤੇ ਬਾਡੀ ਬਿਲਡਿੰਗ 'ਚ ਮੇਰਾ ਗੋਲਡ ਮੈਡਲ ਆਇਆ I F B B pro ਅਤੇ ਬਾਡੀ ਬਿਲਡਿੰਗ ਸੀਗੀ ਉੱਥੇ ਸਾਊਥ ਅਫਰੀਕਾ 'ਚ ਜੋਹਾਨਸਬਰਗ 'ਚ।
ਤੇ ਕਦੋਂ ਹੋਇਆ ਸੀ?
ਇਹ ਸੋਲਾਂ ਸਤਾ ਸਤਾਰਾਂ, ਅਠਾਰਾਂ, ਉੱਨੀ ਮਈ ਨੂੰ ਹੋਇਆ ਸੀਗਾ। ਸਾਰਾ ਮੇਰਾ ਆਪਦਾ ਖਰਚਾ ਸੀਗਾ ਅਤੇ ਮੈਂ ਕੋਈ ਸਰਕਾਰ ਨੂੰ ਨਾ ਤਾਂ ਮੰਗ ਕਰਨੀ, ਪਤਾ ਤਾਂ ਹੈਗਾ ਦੇਣਾ ਤਾਂ ਕੁਛ ਹੈ ਨਹੀਂ, ਠੀਕ ਹੈ ਜੀ।
ਕਿੰਨੇ ਕੁ ਕੰਟਰੀ ਦੇ ਉੱਥੇ ਜਿਹੜੇ ਹੈਗੇ ਸੀਗੇ ਉਹ ਪਲੇਅਰ?
ਉੱਥੇ ਸਾਰੇ ਪੂਰੇ ਵਰਲਡ 'ਚੋਂ ਆਏ ਸੀਗੇ ਪਲੇਅਰ ਅਤੇ ਮੈਂ ਪੰਜਾਬ 'ਚੋਂ ਇਕੱਲਾ ਸੀ, ਇੰਡੀਆ 'ਚੋਂ ਇਕੱਲਾ ਸੀਗਾ ਮੈਂ।
ਕਿਹੜਾ ਮੈਡਲ ਆਇਆ?
ਇਹ ਮੇਰਾ ਗੋਲਡ ਮੈਡਲ ਆਇਆ।
ਕਿੰਨਾ ਕੁ ਤੁਸੀਂ ਅਹ, ਮਤਲਬ ਪ੍ਰਾਊਡ ਫੀਲ ਕਰਦੇ ਹੋ ਵੀ ਤੁਹਾਡੇ ਲਈ ਭਾਰਤ ਲਈ ਤੇ ਪੰਜਾਬ ਲਈ ਇਹ ਜਿਹੜਾ ਮੈਡਲ?
ਬਹੁਤ ਜ਼ਿਆਦਾ ਪ੍ਰਾਊਡ ਹੈ ਜੀ ਮੈਨੂੰ ਆਪਣੇ ਆਪ 'ਤੇ ਅਤੇ ਮੇਰੇ ਫਾਦਰ ਸਾਹਿਬ 'ਤੇ, ਇਹਨਾਂ ਦੇ ਕਰਕੇ ਸਭ ਕੁਛ ਹੈ। ਆਹ ਮੇਰਾ ਬ੍ਰਦਰ ਹੈ ਇੱਕ ਅਤੇ ਆਹ ਮੇਰੇ ਤਾਇਆ ਜੀ ਨੇ, ਇਹ ਮੈਨੂੰ ਸਪੋਰਟ ਕਰਦੇ ਨੇ।
ਇੱਧਰ ਅੱਗੇ
ਤੇ ਕਿੰਨਾ ਕੁ ਹਾਰਡ ਵਰਕਿੰਗ ਰਹੀ ਹੈ ਤੁਹਾਡੀ, ਕਿੰਨੇ ਕੁ ਸਮੇਂ ਤੋਂ ਤੁਸੀਂ ਪ੍ਰੈਕਟਿਸ?
ਮੈਂ ਚਾਰ ਮਹੀਨੇ ਤੋਂ ਰੋਟੀ ਨਹੀਂ ਖਾਧੀ, ਓਨਲੀ ਚਿਕਨ, ਐਗ, ਫਿਸ਼, ਕੋਈ ਨਮਕ ਮਿਰਚ ਮਸਾਲਾ ਨਹੀਂ। ਚਾਰ ਦਿਨ ਤੋਂ ਪਾਣੀ ਨਹੀਂ ਪੀਤਾ ਸੀਗਾ ਮੈਂ।
ਤੇ ਅਹ, ਜਿੱਦਾਂ ਕਿ ਅਕਸਰ ਆਪਾਂ ਦੇਖਦੇ ਹਾਂ ਕਿ ਜਿਹੜੇ ਬਾਡੀ ਬਿਲਡਰ ਹੁੰਦੇ ਨੇ, ਕਈ ਵਾਰੀ ਜਿਹੜੇ ਹੈਗੇ ਦੂਜੇ ਪ੍ਰੋਡਕਟ ਯੂਜ਼ ਕਰ ਲੈਂਦੇ ਨੇ, ਜਿਵੇਂ ਪਾਊਡਰ ਵਗੈਰਾ ਹੁੰਦੇ ਨੇ, ਤੁਸੀਂ ਉਹਨਾਂ ਲਈ ਕੀ ਹੋਊਗਾ, ਕੀ ਕੀ ਕਿਤੇ ਨਾ ਕਿਤੇ ਸਿਹਤ ਲਈ ਵੀ ਨੁਕਸਾਨਦਾਇਕ ਹੋਵੇ, ਉਹਦੇ ਲਈ ਕੀ ਕਹੋਗੇ?
ਨੁਕਸਾਨ ਤਾਂ ਕਿਸੇ ਚੀਜ਼ ਦਾ ਨਹੀਂ ਹੈਗਾ ਜੇ ਆਪਾਂ ਤਰੀਕੇ ਨਾਲ ਚੱਲਦੇ ਹਾਂ ਜੀ, ਸਾਰੇ ਯੂਜ਼ ਕਰਦੇ ਨੇ।
ਦੇਖੋ, ਕਹਿਣ ਨੂੰ ਤਾਂ ਜੋ ਮਰਜ਼ੀ ਕਹੀ ਜਾਈਏ ਆਪਾਂ ਵੀ ਪ੍ਰੋਡਕਟ।
ਮੈਂ ਜੀ ਖੰਨੇ ਅਮਲੋਹ ਰੋਡ, ਸੌਰੀ, ਦੋ ਜਿੰਮ ਨੇ ਆਪਣੇ, ਇੱਕ ਜੀਟੀ ਰੋਡ 'ਤੇ, ਇੱਕ ਅਮਲੋਹ ਰੋਡ 'ਤੇ ਹੈ। ਕੇ ਐਚ ਸੀ ਨਾਮ ਤੋਂ ਜਿੰਮ ਨੇ, ਕਰਨ ਹੈਲਥ ਕਲੱਬ। ਅਤੇ ਜੇ ਮੈਨੂੰ ਸਰਕਾਰ ਹੋਰ ਸਪੋਰਟ ਕਰੂਗੀ, ਇੱਕ ਕੰਪੀਟੀਸ਼ਨ ਹੋ ਰਿਹਾ ਸਪੇਨ ਦੇ ਵਿੱਚ ਅਕਤੂਬਰ ਦੇ ਵਿੱਚ, ਉਹਦੇ ਲਈ ਮੇਰੀ ਸਿਲੈਕਸ਼ਨ ਹੋਈ ਹੈ ਅਤੇ ਕੈਨੇਡਾ ਲਈ ਸਿਲੈਕਸ਼ਨ ਹੋਈ ਹੈ ਅਤੇ ਉਹ ਟੋਰਾਂਟੋ ਪ੍ਰੋ ਸ਼ੋਅ ਹੋ ਰਿਹਾ। ਜੇ ਸਪੋਰਟ ਕਰੇਂਗੇ ਕਰਨਗੇ ਤਾਂ ਮੈਂ ਇੰਡੀਆ ਨੂੰ ਫੇਰ ਰੀਪ੍ਰਜੈਂਟ ਕਰੂੰਗਾ।
ਅਕਸਰ ਇਹ ਦੇਖਿਆ ਜਾਂਦਾ ਜਦੋਂ ਖਿਡਾਰੀ ਮੈਡਲ ਵੀ ਜਿੱਤ ਕੇ ਆਉਂਦੇ ਨੇ, ਆਪਣੇ ਕੋਲੋਂ ਪੈਸੇ ਲਗਾ ਕੇ ਜਾਂਦੇ ਨੇ, ਕਈ ਵਾਰੀ ਜਿਹੜੀ ਸਰਕਾਰਾਂ ਦੇ ਜਿਹੜੇ ਹੈਗੇ ਕੁਝ ਤੋਂ ਅੱਖੋਂ ਉਹਲੇ ਰਹਿ ਜਾਂਦੇ ਨੇ, ਵੀ ਤੁਸੀਂ ਆਪਣੇ ਜਿਹੜੇ ਪੈਸੇ ਨੂੰ ਤੁਸੀਂ ਕੋਲੋਂ ਲਗਾ ਕੇ ਗਏ, ਸਾਰਾ ਖਰਚ ਕੋਲੋਂ?
ਮੈਂ ਸਾਰਾ ਖਰਚਾ ਆਪਣੇ ਕੋਲੋਂ ਲਾਇਆ ਜੀ, ਏ ਤੋਂ ਲੈ ਕੇ ਜ਼ੈਡ ਤੱਕ ਸਾਰੀ ਫੀਸ ਮੈਂ ਆਪ ਡਿਪੋਜ਼ਿਟ ਕਰੀ ਹੈ।
ਜੀ, ਕੀ ਕਹਿਣਾ ਚਾਹੋਗੇ, ਬੇਟਾ ਜਿਹੜਾ ਹੈਗਾ ਭਾਰਤ ਲਈ ਮੈਡਲ ਜਿੱਤ ਕੇ ਆਇਆ?
ਦੇਖੋ, ਪਹਿਲਾਂ ਭਾਰਤ ਲਈ, ਪਹਿਲਾਂ ਮੇਰੇ ਲਈ ਬਹੁਤ ਜ਼ਿਆਦਾ ਇਹ ਮਾਣ ਵਾਲੀ ਗੱਲ ਹੈ ਕਿ ਮੇਰਾ ਜਿਹੜਾ ਬੇਟਾ ਹੈ ਇਹ ਗੋਲਡ ਮੈਡਲ ਲੈ ਕੇ ਆਇਆ ਪੂਰੇ ਇੰਡੀਆ ਵਾਸਤੇ, ਨਾ ਕਿ ਪੰਜਾਬ, ਪੂਰੇ ਇੰਡੀਆ ਵਾਸਤੇ ਗੋਲਡ ਮੈਡਲ ਲੈ ਕੇ ਆਇਆ ਬੇਟਾ ਮੇਰਾ। ਔਰ ਮੈਨੂੰ ਬਹੁਤ ਜ਼ਿਆਦਾ ਇਹ ਤੇ ਮਾਣ ਹੈ ਔਰ ਅੱਗੇ ਵੀ ਰਹੂਗਾ। ਦੇਖੋ, ਸਰਕਾਰ ਨੇ ਤਾਂ ਕੋਈ ਨਾ ਮੈਨੂੰ ਕੋਈ ਦਿੱਤਾ ਸੀਗਾ ਤੇ ਨਾ ਮੈਂ ਆਪਣੇ ਬੇਟੇ ਨੂੰ ਆਪ ਭੇਜਿਆ ਆਪਣੀ ਦਮ ਤੇ, ਠੀਕ ਹੈ, ਔਰ ਅੱਗੇ ਵੀ ਹੀ ਮੈਂ ਹੀ ਭੇਜੂੰਗਾ ਬੇਟੇ ਨੂੰ। ਸਾਨੂੰ ਕਿਸੇ ਦੇ ਕੋਈ ਆਸ ਨਹੀਂ। ਔਰ ਮੈਂ ਕਹੂੰਗਾ ਵੀ ਵੱਧ ਤੋਂ ਵੱਧ ਜੇ ਇਹਨੂੰ ਸਪੋਰਟ ਕਰਦੀ ਹੈ ਸਰਕਾਰ, ਤਾਂ ਇਹਦੇ ਵਰਗੇ ਮੈਂ ਕਈ ਬੱਚੇ ਜਿਮ ਦੇ ਵਿੱਚੋਂ ਸਪੋਰਟਸਮੈਨ 'ਚ ਭਰਤੀ ਕਰਾ ਸਕਦਾ।
ਕਿੰਨਾ ਕੁ ਮਾਣ ਮਹਿਸੂਸ ਹੋ ਰਿਹਾ ਮੈਡਲ ਜਿੱਤ ਕੇ ਆਇਆ?
ਬਸ ਤੁਸੀਂ ਇਹ ਪੁੱਛ ਲਓ, ਜਿਵੇਂ ਇੱਕ ਮਾਂ ਨੂੰ ਪੁੱਤ ਮਿਲ ਜਾਂਦਾ ਹੈ, ਮੈਨੂੰ ਇਹ ਮੈਡਲ ਮਿਲਿਆ।
ਕਿਉਂਕਿ ਬਾਪ ਦੀ ਜਿਹੜੀ ਤਮੰਨਾ ਹੁੰਦੀ ਹੈ ਕਿ ਬੇ- ਜਿਹੜਾ ਬਾਪ ਤੋਂ ਅੱਗੇ ਜਿਹੜਾ ਹੈਗਾ ਬੇਟਾ ਤਰੱਕੀ ਕਰੇ।
ਦੇਖੋ, ਮੈਂ ਮੈਂ ਮੈਡਲ ਜਿੱਤ ਕੇ ਲੈ ਕੇ ਆਇਆ ਸਪੇਨ ਤੋਂ ਵੀਹ ਸਾਲ 'ਚ, ਮੇਰੇ ਬੇਟੇ ਨੇ ਜਿੱਤੇ ਅੱਠ ਸਾਲ ਦੇ ਵਿੱਚ। ਇਹਦੇ ਇਹ ਤੋਂ ਉੱਪਰ ਖੁਸ਼ੀ ਮੈਨੂੰ ਕੁਝ ਨਹੀਂ ਹੈਗਾ ਬਸ, ਕਿਉਂਕਿ ਮੈਨੂੰ ਗਾਈਡ ਕਰਨ ਵਾਲਾ ਕੋਈ ਨਹੀਂ ਸੀਗਾ, ਇਹਨੂੰ ਗਾਈਡ ਕਰਨ ਵਾਲਾ ਮੈਂ ਹੈਗਾ। ਔਰ ਉਸਤਾਦ ਔਰ ਬਾਪ ਇੱਕ ਹੋਣਾ ਚਾਹੀਦਾ ਹੈ। ਜਿਹਨੇ ਉਸਤਾਦ ਬਦਲ ਲਿਆ, ਸਮਝ ਲਓ ਉਹਨੇ ਆਪਣੇ ਬਾਪ ਬਦਲ ਲਿਆ।
ਕੀ ਕਹਿਣਾ ਚਾਹੋਗੇ ਕਿ ਜਿੱਦਾਂ ਕਿ ਅਹ, ਜਿਹੜਾ ਹੈਗਾ ਯੂਥ ਆ ਜ਼ਿਆਦਾਤਰ ਨਸ਼ਿਆਂ ਵੱਲ ਰੁਝਾਨ ਹੈ, ਖੇਡਾਂ ਵੱਲ ਘੱਟ ਧਿਆਨ ਹੈ, ਕੀ ਕਹੋਗੇ?
ਦੇਖੋ, ਨਸ਼ਿਆਂ ਦੀ ਗੱਲ ਇੱਦਾਂ ਹੈ ਕਿ ਜਦ ਆਪਾਂ ਸਪੋਰਟਸ ਨੂੰ ਪ੍ਰਮੋਟ ਕਰਾਂਗੇ ਤਾਂ ਤਾਂ ਆਪਣੇ ਜਿਹੜੇ ਯੂਥ ਹੈ ਤਾਂ ਸਪੋਰਟਸ ਕੰਨੀ ਆਉਣਾ ਹੈ। ਜੇ ਤੁਸੀਂ ਨਸ਼ਾ ਛਡਾਉਣਾ, ਐ ਨਹੀਂ ਨਸ਼ਾ ਛੁੱਟਣਾ, ਔਰ ਯੂਥ ਨੂੰ ਸਪੋਰਟਸ ਦੇ ਵਿੱਚ ਆਉਣਾ ਪੈਣਾ ਹੈ, ਔਰ ਸਰਕਾਰ ਨੂੰ ਯੂਥ ਨੂੰ ਸਪੋਰਟ ਕਰਨੀ ਪੈਣੀ ਹੈ ਜੇ ਨਸ਼ਾ ਛਡਾਉਣਾ ਤਾਂ।